ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਮੈਂ ਤੁਹਾਡਾ ਆਪਣਾ ਪਰਮਜੀਤ ਸਿੰਘ ਜੀ ਆਇਆਂ ਨੂੰ ਅੱਜ ਦੀ ਵੀਡੀਓ ਦੇ ਵਿੱਚ। ਤੇ ਅੱਜ ਮੌਸਮ ਬਹੁਤ ਵਧੀਆ ਆ, ਰਾਤ ਵੀ ਬਹੁਤ ਲੇਟ ਸੁੱਤੇ ਆ ਕਿਉਂਕਿ ਕੱਲ ਲੈਂਟਰ ਵੀ ਸੀਗਾ, ਉਸ ਤੋਂ ਬਾਅਦ ਥੋੜਾ ਆਰਾਮ ਕੀਤਾ, ਫੇਰ ਕਈ ਕੰਮ ਸੀਗੇ, ਉਦੋਂ ਦੌੜ ਭੱਜ ਕਰਕੇ ਤਾਂ ਰਾਤੀ ਆਪਾਂ ਸੀਗੇ ਸੁਖਜਿੰਦਰ ਸਿੰਘ ਕੋ। ਕਿਉਂਕਿ ਅੱਜ ਮਾਤਾ ਜੀ ਨੇ ਚੱਲ ਜਾਣਾ ਬਾਹਰ ਨੂੰ, ਸੋ ਅੱਜ ਕਈ ਕੰਮ ਆ, ਉਹ ਸਾਰੇ ਕੰਮ ਕਾਰ ਕਰਦੇ ਨਾਲੇ ਤੁਰ ਕੇ ਉਹਨੇ ਮਾਤਾ ਨੂੰ ਬਾਹਰ ਨੂੰ ਚੜਾਉਂਦੇ ਆ। ਤੇ ਮੌਸਮ ਤੁਸੀਂ ਦੇਖ ਹੀ ਰਹੇ ਆ, ਅੱਜ ਮੀਂਹ ਤਾਂ ਨਹੀਂ ਪਿਆ ਪਰ ਉਹਦਾ ਮੌਸਮ ਥੋੜਾ ਠੰਡਾ ਆ, ਹਵਾ ਚੱਲ ਰਹੀ ਆ। ਸੋ ਚੱਲਦੇ ਆ ਅੰਦਰ, ਨਾਲੇ ਬਾਕੀ ਸਾਰਿਆਂ ਨਾਲ ਮਿਲਾਉਂਦੇ ਆ, ਸ਼ਹਿਰ ਜਾਣਾ ਇੱਕ ਦੋ ਕੰਮ ਉਹ ਆ। ਤੇ ਨਾਲ ਜੁੜੇ ਰਹੀਓ, ਵੀਡੀਓ ਨੂੰ ਜਰੂਰ ਲਾਈਕ ਸ਼ੇਅਰ ਕਮੈਂਟ ਕਰਿਓ ਤੇ ਚੈਨਲ ਨੂੰ ਸਬਸਕ੍ਰਾਈਬ ਕਰਨਾ ਨਾ ਭੁੱਲਿਓ। ਚੱਲੀਏ ਬਾਬਾ ਜੀ। ਹਾਂਜੀ, ਇੱਧਰ ਪਿਆਰੇ ਹੁਣੀ ਹੁਣੀ ਇਸ਼ਨਾਨ ਕਰਕੇ ਹਟੇ ਆ ਤੇ <laughs> ਕੋਈ ਨਹੀਂ, ਮੁੰਡੇ ਨੂੰ ਤਿਆਰ ਕਰਕੇ ਫਿਰ ਤੁਹਾਨੂੰ ਮਿਲਾਉਂਦੇ ਆ। ਇੱਧਰ ਸਾਡਾ ਸਭ ਕਮਲਜੀਤ ਸਿੰਘ। ਹਾਂਜੀ ਕਮਲਜੀਤ ਸਿੰਘ, ਕਿੱਦਾਂ? ਠੀਕ ਆ? ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਇਹ ਸਾਡੇ ਚਾਚੀ ਜੀ। ਚਾਚੀ ਜੀ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਕਿੱਦਾਂ ਚਾਚੀ, ਹੋਰ ਠੀਕ ਹੈ ਸਿੱਧਾ? ਇਹ ਸਾਡੀ ਪ੍ਰੀਤੋ। ਪ੍ਰੀਤੋ ਕੋ ਕੰਮ ਵੀ ਕਰਿਆ ਕਰ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਇੱਧਰ ਸਾਡੀ ਮਾਤਾ ਇਹ ਚੱਲੀ ਬਾਹਰ ਨੂੰ ਅੱਜ। ਹਾਂਜੀ ਮਾਤਾ ਜੀ, ਕਿੱਦਾਂ ਤਿਆਰੀਆਂ ਫੁੱਲ? ਹਾਏ, ਥੋੜੀ ਸੈਡ ਜੀ ਆ ਸਾਡੀ ਮਾਤਾ ਥੋੜੀ ਜੀ। ਇੱਧਰ ਸਾਡੇ ਚਾਚਾ ਜੀ ਵੀ ਤੋਰਨ ਆਏ। ਹਾਂਜੀ ਪਿਆਰਿਓ, ਕਿੱਦਾਂ? ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਇੱਧਰ ਚਾਲੇ ਪਾ ਲਏ ਨੇ ਮਾਤਾ ਨੇ, ਜਹਾਜ਼ ਚੜ੍ਹਨਾ, ਜਹਾਜ਼ ਵੇਟ ਕਰ ਰਿਹਾ ਆ। ਪਾਇਲਟ ਦਾ ਬਾਰ-ਬਾਰ ਫੋਨ ਆ ਰਿਹਾ, ਮਾਤਾ ਨੂੰ ਜਲਦੀ ਜਲਦੀ ਦਿੱਲੀ ਭੇਜ ਦਿਓ।
ਮਾਤਾ ਦਾ ਦਿਲ ਘਟ ਰਿਹਾ।
ਕੋਈ ਨਹੀਂ ਕੋਈ ਨਹੀਂ ਮਾਤਾ, ਦਿਲ ਨਹੀਂ ਘਟਾਉਣਾ। ਲੈ ਲੈ ਦੱਸ ਯਾਰ, ਮਾਤਾ ਨੇ ਮਨ ਨਹੀਂ ਭਾਲਿਆ, ਇਦਾਂ ਨਹੀਂ ਕਰੀਦਾ ਹੁੰਦਾ।
ਰੋ ਪਏ। ਚੁੱਪ।
ਨਹੀਂ ਦੱਸ ਮੇਲਾ, ਇਹ ਸਾਡੀ ਕੁੜੀ ਬਹੁਤ ਖਿਆਲ ਰੱਖਦੀ ਮਾਤਾ ਦਾ, ਇਹ ਸਾਡੀ ਪ੍ਰੀਤੀ ਹੈ ਨਾ। ਨਹੀਂ ਵੀ ਅਸੀਂ ਰੋਣ ਦੀ ਵੀਡੀਓ ਨਹੀਂ ਬਣਾਉਣੀ, ਹੱਸਦਿਆਂ ਦੀ ਬਣਾਉਣੀ ਆ। ਚਲੋ ਚੱਲ ਗੱਡੀ ਚਲਾ ਜਲਦੀ ਜਲਦੀ, ਤੇ ਤਿਆਰੀਆਂ ਆ। ਪੰਜਾਬੀਆਂ ਦਾ ਜੁਗਾੜ ਦੇਖੋ, ਪੰਜਾਬੀਆਂ ਦਾ ਨਿਸ਼ਾਨੀ ਲਾਤੀ, ਪੱਕੀ ਲੀਰਾ ਬੰਨ ਗਿਆ, ਉਹ ਦੇਖ ਲਓ ਰੰਗ ਬਰੰਗੀਆਂ ਦੇਖ ਲਓ, ਇਹ ਪੱਕਾ ਜੁਗਾੜ ਸਾਡੀ ਮਾਤਾ ਦਾ। ਪਤਾ ਕਿੱਦਾਂ? ਚਲਿਏ, ਚਲੋ ਆ ਜਾਓ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ। ਚੱਲ ਵੀ ਆ ਜਾ ਬਾਬਾ, ਆ ਟੱਚੀ ਬਾਹਰ ਕੱਢ ਕੱਢ ਲਾ ਹੌਲੇ।
ਪ੍ਰੀਤੀ ਤੇਰੇ ਨਾਲ ਬਾਹਰ ਪਿਆ।
ਇਹ ਚਲੋ ਜੀ ਚਲੋ। ਹਾਂ ਹਾਂ ਕੋਈ ਨਹੀਂ,
ਆ ਪਿਆ ਤੇਰੇ ਨਾਲ।
ਚੱਲ ਵੀ ਅਜੇ ਜਾਣੇ ਹੀ ਚਾਹੇ ਦੇਖਾਂਗੇ, ਸੈਟਿੰਗ ਜੇ ਹੋ ਗਈ ਉਹਨਾਂ ਕੋਲ ਦੱਸ ਆ ਜਾਊਗਾ ਵਾਪਸ। ਚਲੋ ਜੀ ਆ ਜਾਓ ਭਾਈ ਆ ਜਾਓ। ਸਾਨੂੰ ਵੀ ਨਾਲ ਹੀ ਜਾਣ ਦੀ ਹੈ ਚਾਚੀ,
ਚਾਚੀ ਨੇ ਵੀ ਨਾਲ ਹੀ ਚੱਲ ਜਾਣਾ।
ਚਾਚੀ ਨੂੰ ਵੀ ਨਾਲ ਹੀ ਚਾੜ ਦੇਣਾ ਆਪਾਂ, ਹੋਰ ਕੀ।
ਲਓ ਜੀ, ਰਾਣੀ ਸੁੰਦਰਾ ਨੂੰ ਬੈਕ ਕਰਕੇ ਲਾ ਲਈਏ ਇਹਦਾ ਤੇ ਰੱਖੀਏ ਸਮਾਨ 'ਚ, ਫਿਰ ਚਾਲੇ ਪਾਈਏ ਨਾ ਆਪਾਂ। ਤੇ ਇੱਧਰ ਤੇਲ ਲੈ ਕੇ ਖੜ ਗਈ ਹੈ ਬੀਬੀ ਰਾਣੀ ਸਾਡੀ। ਹਾਂਜੀ, ਇਹ ਸਗਨ ਮੰਗਣਾ ਹੁਣ ਤੇਲ ਚੋਵੇ ਵਾਲਾ। ਮੈਨੂੰ ਸਗਨ ਦੋ। ਕਿੰਨਾ ਸਗਨ ਲੈਣਾ?
ਭਾਜੀ ਤੋਂ ਲੈਣਾ।
ਤੂੰ ਮੇਰੇ ਤੋਂ ਲੈ ਲਈ। ਕਿੰਨਾ ਲੈਣਾ ਸਗਨ?
2100।
ਓਹੋ, 2100, 2100 ਹੈ ਨਹੀਂ ਆਪਣੇ ਕੋਲ।
51 ਕਰਦੀ ਫੇ।
51 ਕਰ ਦਈਏ?
ਹਾਂ, 5100।
51 ਵੀ ਹੈ ਨਹੀਂ। ਹਾਂ, 51 ਵੀ ਹੈ ਨਹੀਂ। ਚੱਲ ਵੀ ਚੱਲ।
ਚੱਲ ਕਰ।
ਲੈ ਬਈ।
ਇਹਨੂੰ ਕਾਹਨੂੰ ਚੱਕਦਾ ਕਿ ਰਹਿੰਦਾ ਇਦਾਂ ਹੀ? ਨਹੀਂ ਨਹੀਂ, ਇੱਧਰ ਰਹਿੰਦੇ, ਇੱਧਰ ਰੱਖ ਦੇਣਾ।
ਲੈ ਬਈ, ਉਹ ਮੰਨਦੇ ਨਹੀਂ, ਕਹਿੰਦੀ ਜ਼ਿਆਦਾ ਚਾਹੀਦੇ ਥੋੜੇ ਆ। ਚੱਲ ਕੋਈ ਨਹੀਂ, ਐਤਕੀ ਲੈ ਲਾ, ਅਗਲੀ ਵਾਰ ਜ਼ਿਆਦਾ ਸਹੀ। ਚਲੋ ਜੀ, ਚਲੋ ਜੀ, ਚਲੋ ਯਾਰ, ਰੱਖੋ ਰੱਖੋ ਸਮਾਨ। ਆ ਜਾਓ, ਆ ਜਾਓ, ਚਲੋ ਜਲਦੀ ਜਲਦੀ ਕਰੋ ਬਈ। ਉਹ ਜੀ ਘਰੋਂ ਚਾਲੇ ਪਾ ਲਏ ਆਪਾਂ।
ਬੋਲੇ ਸੋ ਨਿਹਾਲ।
ਸਤਿ ਸ੍ਰੀ ਅਕਾਲ। ਤੇ ਹੁਣ ਮਾਤਾ ਨੂੰ ਬੱਸੇ ਚਾੜ ਕੇ ਆਉਣਾ। ਬੱਸੇ ਚੜ੍ਹਨਾ ਆਪਾਂ?
ਨਹੀਂ ਨਹੀਂ, ਗੱਡੀ ਆ ਭਰਾਵਾ, ਆ ਗੱਡੀ ਆ।
ਇਹ ਗੱਡੀ 'ਚ ਬਿਠਾਉਣਾ ਆ ਗਿਆ, ਗੱਡੀ ਗਾਂਹ ਦਿੱਲੀ ਲਈ। ਲਓ ਜੀ, ਤੁਹਾਨੂੰ ਲੈ ਕੇ ਚੱਲਦੇ ਆ।
ਬੱਸੇ ਦੱਸ ਭਲਾ ਮਾਤਾ ਦੀ ਬੇਇੱਜ਼ਤੀ ਕਰਦਾ ਤੂੰ ਹੈ ਕਾਗਾ।
ਓਏ ਬੰਦਾ ਬਣ। ਤੇ ਇਹ ਆਪਾਂ ਧੀਨਾ ਅਮਨ ਐਨਕਲੇਵ ਚੋਂ ਨਿਕਲ ਗਏ ਬਾਹਰ ਮੇਨ ਰੋਡ ਤੇ, ਤੇ ਚੱਲਦੇ ਆ ਦਿੱਲੀ ਵਾਲੇ ਰੋਡ ਤੇ। ਕਿਉਂ ਜੀ?
ਬਿਲਕੁਲ ਬਿਲਕੁਲ। ਹਾਂਜੀ, ਲੋਕੇਸ਼ਨ ਭੇਜ ਦਿਓ।
ਲਓ ਜੀ, ਫਿਲੌਰ ਪਹੁੰਚ ਗਏ ਆਪਾਂ ਤੇ ਹੁਣ ਆਪਾਂ ਨਗਰ ਵਾਲੇ ਰੋਡ ਤੇ ਜਾਣਾ ਆ ਬਾਈ ਹੁਣਾਂ ਦੇ ਕੋਲ।
ਹਾਂਜੀ, ਆਪਾਂ ਉੱਥੇ ਫਲੋਰ ਤੋਂ ਅੱਗੇ ਆ ਗਏ ਨਗਰ ਵਾਲੇ ਰੋਡ ਤੇ।
ਤੇ ਪੂਰੀਆਂ ਰੌਣਕਾਂ, ਮੌਸਮ ਵੀ ਪੂਰਾ ਕਹਿਰ ਹੋਇਆ ਪਿਆ, ਬੱਦਲ ਪੂਰੇ ਆ।
ਹਾਂਜੀ, ਲੋਕੇਸ਼ਨ ਭੇਜੋ।
ਤੇ ਰੋਡ ਤੇ ਦੇਖੋ ਗੱਡੀਆਂ ਬੱਸਾਂ ਕਿੱਦਾਂ ਰੌਣਕਾਂ ਲੱਗੀਆਂ ਹੋਈਆਂ ਆ। ਸਾਰੀ ਦੁਨੀਆ ਦੌੜ 'ਚ ਲੱਗੀ ਹੋਈ ਆ, ਦੇਖ ਲੈ ਨਾ, ਹਰ ਬੰਦਾ ਬਿਜ਼ੀ ਆ, ਕੋਈ ਵਿਹਲਾ ਹੈ ਹੀ ਨਹੀਂ।
ਬਿਲਕੁਲ, ਗੱਡੋ ਗੱਡ ਚੜਿਆ ਹੋਇਆ ਜੀ,
ਘੱਟੋ ਘੱਟ ਜੀ, ਘੱਟੋ ਘੱਟ।
ਕੋਈ ਰਾਹ ਹੀ ਨਹੀਂ।
ਇਹ ਆਪਾਂ ਪਹੁੰਚੇ ਨਗਰ ਦੇ ਕੋਲ ਖਾਨਪੁਰ ਪਿੰਡ, ਤੇ ਗੂਗਲ ਆਂਟੀ ਪਤਾ ਨਹੀਂ ਕਿੱਥੇ ਲਈ ਜਾਂਦੀ ਆ, ਤੇ ਲੋਕੇਸ਼ਨ ਆਪਣੇ ਕੋਲ ਪਹੁੰਚੀ ਤਾਂ ਆਪਾਂ ਜਾਈ ਜਾਂਦੇ ਆ। ਦੇਖਦੇ ਆ ਕਿਹੜਾ ਪਿੰਡ ਆ ਇਹ ਤੇ ਕਿੱਥੇ ਆਏ ਆ, ਜਿੱਥੋਂ ਮਾਤਾ ਦੇ ਨਾਲ ਜਿਹੜਾ ਇੱਕ ਹੋਰ ਪਰਿਵਾਰ ਹੈ ਉਹਨੇ ਜਾਣਾ। ਕਿਉਂ ਬਾਈ ਜੀ, ਇਦਾਂ ਹੀ ਆ?
ਬਿਲਕੁਲ।
ਤੇ ਬਾਬਾ ਸਿੱਧੇ ਗਲੀ 'ਚ ਵਾੜ ਦਿਓ ਇੱਥੇ ਜਿਹੜੀ ਗਲੀ ਆਊਗੀ। ਤੇ ਪਿੰਡ ਕਿਹੜਾ ਯਾਰ ਇਹ? ਉਹ ਬੜੀ ਆਹ ਤੰਗ ਕੀਤੀ ਨਾ ਉਹਦੇ।
ਹਾਂ,
ਉਹ ਕਬਜ਼ਾ ਦੇਖੋ, ਕਬਜ਼ਾ, ਉਹ ਸ਼ਰੇਆਮ ਹੀ ਕਬਜ਼ਾ ਕੀਤਾ ਬੱਬਾ ਦਾ ਨਾ।
ਹੋਰ
ਬੱਲੇ ਬੱਲੇ ਬਾਬਾ, ਕਬਜ਼ਾ ਹੀ ਆ ਦੇ ਤਾਂ ਰੋਡ ਦੇ ਨਾ। ਕੌਣ ਸਾ ਨਗਰ ਹੈ?
ਉਹ ਲੋਕੇਸ਼ਨ ਦੇਖੋ ਆਪਣੇ
ਸਿੱਧੇ ਬਾਬਾ, ਸਿੱਧੇ ਗਲੀ 'ਚ। ਲੈ ਬਈ, ਇੱਥੇ ਢਾਣੀ ਲੱਗੀ ਆ, ਤਾਸ਼ ਖੇਲਣ ਦਾ ਬਜ਼ੁਰਗ।
ਕਹਿੰਦੇ ਮਹਿਫਲ ਮਿੱਤਰਾਂ ਦੀ ਹੈ।
ਇਹ ਇੱਥੇ ਰੋਕ ਕੇ ਫੋਨ ਕਰ ਲਾ ਹੁਣ।
ਬਸ ਬਸ ਬਸ, ਆ ਗਲੀ ਆ।
ਆ ਲੈ ਫੜ। ਤੇ ਆ ਪਹੁੰਚ ਗਏ ਆਪਾਂ, ਇਹ ਨਹੀਂ ਪਤਾ ਕਿੱਥੇ ਪਹੁੰਚੇ। ਇਹ ਆ ਜੀ ਲਾਂਦੜ, ਲਾਂਦੜਾ, ਲਾਂਦੜਾ, ਲਾਂਦੜਾ ਹੀ ਆ ਪਿੰਡ ਦਾ।
ਹਾਂ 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 ਹਾਂ, ਆ ਦੇ ਆ ਗਿਆ।
ਠੀਕ ਆ ਬਾਬਾ ਜੀ, ਲਾਂਦੜਾ ਪਿੰਡ ਪਹੁੰਚੇ ਹਾਂ ਜੀ। ਡਿਸਪੈਂਸਰੀ ਦਾ ਨਾਂ ਲਿਖਿਆ ਹੋਇਆ ਛੋਟਾ ਜਿਹਾ, ਇੱਥੇ ਲਿਖਿਆ ਡਿਸਪੈਂਸਰੀ, ਪਰ ਡਿਸਪੈਂਸਰੀ ਨੂੰ ਲੱਗਾ ਹੋਇਆ ਜਿੰਦਾ। ਇਹ ਬਹੁਤ ਮਾੜੀ ਗੱਲ ਆ।
ਬਾਬਾ ਜੀ ਦੇਖੋ ਵੇ, ਆਪਾਂ ਆਏ ਆ ਭਾਜੀ ਹੁਣਾਂ ਕੋ, ਜੋਬਨ ਤੇ ਹਰਦੀਪ ਸਾਡੇ ਭਾਬੀ ਜੀ। ਇਹ ਜਾਣਗੇ ਸਾਡੀ ਮਾਤਾ ਦੇ ਨਾਲ ਤੇ have a safe journey ਦੇ ਕੇਕ ਲੈ ਕੇ ਆਏ ਸਾਰੇ ਪਰਿਵਾਰ ਵਾਲੇ ਤੇ ਉਹ ਕੇਕ ਕੱਟਿਆ ਜਾਊਗਾ। ਸੋ ਸਾਰੇ ਪਰਿਵਾਰ ਦੇ ਇਕੱਠੇ ਹੋਏ ਆ ਜੀ ਤੇ ਅਲਵਿਦਾ ਕਹਿਣਗੇ ਸਾਡੀ ਮਾਤਾ ਨੂੰ ਤੇ ਨਾਲ ਬਾਈ ਹੁਣਾਂ ਨੂੰ। ਹਾਂਜੀ, ਆ ਖੁੰਝੇ ਲਾਏ ਆ ਦੋ ਬੰਦੇ ਆਪਾਂ ਸਾਈਡ ਤੇ। ਇੱਧਰ ਪਿੰਡੋਂ ਸਾਰੇ ਵੀਰ ਭਰਾ ਭੈਣਾਂ। ਹੋਰ ਬਾਪੂ ਜੀ, ਕੀ ਹਾਲ ਚਾਲ ਆ? ਫੇਰ ਤੋਰਨ ਲੱਗੇ ਹੈ ਬਾਈ ਉਹਨਾਂ ਨੂੰ ਅੱਜ ਫੇਰ। ਕੀ ਬਾਤ ਹੈ।
ਐਨੇ ਮਾਰ ਦਿੰਦੇ।
ਲਓ ਜੀ।
ਫੜ ਲਓ ਨਮਨ, ਦੇ ਦੋ।
ਤੇ ਨਿਆਣੇ ਆਪਣੀ ਪੂਰੀ ਮੌਜ ਵਿੱਚ। ਅੱਛਾ, ਨਵਾਂ ਮਹਿਮਾਨ ਆਇਆ ਜੀ, ਕੀ ਬਾਤ ਹੈ।
ਆ ਅਮਰਤ ਦਾ ਵੀਰਾ।
ਅੱਛਾ ਜੀ।
ਇਹਦਾ ਵੀਰਾ।
ਠੀਕ ਹੈ, ਜਿਹੜਾ ਕੁੜੀ ਦਾ ਵੀਰਾ ਆਇਆ ਆ।
ਭਾ ਦਾ ਨਾਮ ਦੱਸੋ ਕੀ ਆ?
ਨਾਮ ਦੱਸੋ।
ਨਹੀਂ, ਇਹਦਾ ਉਹਦਾ ਉਹਦਾ ਭਾ ਦਾ ਕੀ ਨਾਮ ਹੈ?
ਚੱਲ ਦੱਸ ਦੇ ਫੇਰ। ਭਾ ਦਾ ਕੀ ਨਾਂ ਆ? ਅੱਛਾ ਜੀ।
ਮਨਵੀਰ ਸਿੰਘ।
ਮਨਵੀਰ ਸਿੰਘ ਸ਼ਾਹ ਹੈ।
ਅੱਛਾ ਜੀ, ਮਨਵੀਰ ਸਿੰਘ ਸ਼ਾਹ, ਡਬਲ ਵਧਾਈਆਂ ਹੋ ਗਈਆਂ। ਤੇ ਲਓ ਤਾਂ ਨਵੇਂ ਜੀ ਦੇ ਵੀ ਕਰਾਉਣੇ ਆ ਦਰਸ਼ਨ। ਇਹ ਆ ਜੀ ਮਨਵੀਰ ਸਿੰਘ ਸ਼ਾਹ। ਲਓ ਜੀ, ਤੇ ਡਬਲ ਡਬਲ ਵਧਾਈਆਂ। ਤੇ ਨਾਲ ਇਹ ਮਨਵੀਰ ਸਿੰਘ ਵੀ ਕੇਕ ਕੱਟੂਗਾ ਤੇ ਨਾਲ ਸਾਡੇ ਭਾਜੀ ਭਾਬੀ ਹੋਣੀ। ਕਿਉਂ ਜੀ?
ਇਹ ਤੋਂ ਲੈ ਲਓ, ਮਨਵੀਰ ਸਿੰਘ ਤੋਂ ਲੈ ਲਓ।
ਕਰ ਦੋ ਬਾਬਾ ਨੂੰ ਤੇ ਮੰਮੀ ਨੂੰ ਬਾਹਰ ਲਾਉਣਾ ਆਪਣੀ।
ਕੋਈ ਨਹੀਂ, ਇਹਨੂੰ ਇੱਥੇ ਰੱਖ ਦੋ।
ਲੱਡੂ ਨਾਲ ਆਪੇ ਮਿਲ ਜੂ।
ਚਲੋ, ਪਹਿਲਾਂ ਕੌਣ ਖਾਊਗਾ? ਤੁਸੀਂ ਖਾਣਾ ਪਹਿਲਾਂ?
ਪਹਿਲਾਂ ਇੱਥੇ ਰੱਖ, ਚਾਚੂ ਨੂੰ ਬੁਲਾਓ।
ਕੋਈ ਨਹੀਂ। ਹੁਣ ਚਮਚਾ ਹੋਰ ਲਿਆ ਦੋ, ਇਹਨਾਂ ਦਾ ਜੂਠਾ ਕਰੋ ਨਾ।
ਅੱਛਾ, ਨਿਆਣਿਆਂ ਨੂੰ ਕੇਕ ਦਾ ਚਾਅ ਬਾਹਲਾ ਹੀ ਹੁੰਦਾ ਨਾ ਨਿਆਣਿਆਂ ਨੂੰ ਤਾਂ।
ਕਹਿੰਦੇ ਪਹਿਲਾਂ ਮੈਂ।
ਉਹ ਪਹਿਲਾਂ ਮੈਂ। ਆਪਾਂ ਵੀ ਕੱਲ੍ਹ ਹੀ ਕਰਦੇ ਸੀ ਕੇਕ। ਉਹ ਭਾਈ ਦਾ ਜਾਂਦਾ ਕਿ ਕੁੜੀ ਕਹਿੰਦੀ ਇੱਕ ਕੇਕ ਮੇਰਾ, ਇੱਕ ਪਾਪਾ ਤੇਰਾ।
ਬਿਸਕੁਟ ਦਵਾਂ ਤੁਹਾਨੂੰ? ਆ ਲੈ ਬਿਸਕੁਟ। ਤੁਸੀਂ ਵੀ ਬਿਸਕੁਟ ਹੀ ਲੈਣਾ?
ਲਓ ਜੀ।
ਅੱਛਾ, ਹੁਣ ਅਮਰ ਤਾਂ ਚਾਚੂ ਦਾ।
ਮੈਂ ਖਾ ਲਿਆ।
ਇੰਨਾ ਕੀ ਖਾਣਾ ਇਹਨੇ।
ਤੇ ਖਾਣਾ ਨਹੀਂ ਦੋਸਤੋ ਖਰਾਬ ਕਰ।
ਅਮਰ, ਤੁਸੀਂ ਵੀ ਆਪਣੇ ਚਾਚੂ ਨੂੰ ਖਿਲਾ ਦਿਓ। ਅਮਰਤ।
ਹੂੰ।
ਖਿਲਾਓ, ਖਿਲਾਓ।
ਹੂੰ ਹੂੰ ਐ।
Thank you.
ਆਪਣੇ ਚਾਚੂ ਨੂੰ ਖਿਲਾਓ।
ਮੰਮਾ ਨੂੰ ਵੀ ਖਿਲਾਓ। ਅਮਰਤ ਮੰਮਾ।
ਉਹ ਮੰਮਾ ਨੂੰ ਖਵਾ।
ਪਹਿਲਾਂ ਜਾ।
ਹੈ ਵੇਲੇ ਚਾਚੀ ਵੀ। ਮੰਮਾ।
ਮੰਮਾ ਨੂੰ ਵੀ ਖਿਲਾਓ ਆਪਣੇ।
ਚੱਲ ਖਿਲਾ ਦੇ, ਮੰਮਾ ਨੂੰ ਖਿਲਾ ਦੇ ਫਿਰ।
ਮੰਮਾ ਨੂੰ ਵੀ ਖਿਲਾ ਦੇ।
ਹੈਂ, ਹੈਂ।
ਨਹੀਂ। ਆ ਤੁਹਾਡਾ।
ਉਹ ਪਲੇਟਾਂ ਲੈ ਲਓ, ਚਮਚੇ ਲੈ ਲਓ।
ਚਲੋ ਖਿਲਾਓ ਜੀ। ਇੱਧਰ ਭਾਜੀ ਭਾਬੀ ਦੀਆਂ ਲੱਗੀਆਂ ਮੌਜਾਂ, ਕੇਕ ਤੇ ਕੇਕ ਤੇ ਚਮਚੇ ਅੰਦਰ ਜਾ ਰਹੇ ਆ। ਕਿਉਂ ਭਾਜੀ, ਤੁਹਾਡੇ ਨਾਲ ਭਰ ਜਾਣਾ ਮੈਨੂੰ ਲੱਗਦਾ ਅੱਜ।
ਇੱਧਰ ਦੇਖੋ।
ਹਾਂ, ਉਹਨੂੰ ਨੀ ਮਿਲਣਾ ਮੇਰਾ ਚਾਚੂ ਆ ਹੈਂ।
ਉਹ ਕੇਕ ਉਹ ਆ ਰੱਖ ਦੇ ਉਹ ਕੇਕ ਉਹ
ਉਧਰ ਦੇਖੋ, ਉਧਰ। ਪੱਖਾ ਬਾਹਰ ਚਲਾ ਲਿਓ ਹਨਾ।
ਇੱਧਰ। ਪਹਿਲਾਂ ਫੋਟੋ ਕਰਾ ਲਾ, ਫੇਰ ਬਾਅਦ ਚ ਨਹੀਂ ਪੱਖਾ ਚਲਾ।
ਹੁਣ ਖਿਲਾਓ ਕੇਕ।
ਉਹ ਦੇਖ ਲਈ ਵੀ ਕਿੱਦਾਂ ਬੰਨ੍ਹਣੀ ਹੈ।
ਆਈ ਹੈ ਚਾਚੀ, ਰੱਖੜੀ ਬੰਨੀ ਜਾ ਰਹੀ ਹੈ।
ਫੜ ਬੰਨ ਬੰਨੇ ਤੇ
ਬੱਲੇ ਤੇਰੇ ਅਮਰਤ, ਓਏ ਅਮਰਤ।
ਇਹਨੂੰ ਵਿੱਚ ਦੇ ਦੇ ਜੀ, ਹਾਂ, ਘੁਮਾ ਕੇ। ਹਾਂਜੀ, ਹੁਣ ਇਹ ਥੱਲੇ ਦੇ ਦਿਓ।
ਪਾ ਕੇ ਦੇ ਦਿਓ ਉਹ ਤੁਹਾਨੂੰ
ਉਹ ਭਾਜੀ ਰਹਿੰਦਾ ਇੰਨਾ ਨਹੀਂ।
ਅੱਛਾ, ਉਹਨੂੰ ਦੇ ਦਿਓ।
ਚਲੋ ਬਈ, ਖਿਲਾਓ ਕੇਕ ਪਹਿਲਾਂ।
ਲਾ ਦਈਏ ਉਹਨੂੰ ਹੱਥ ਇਹਦੇ ਖਾ ਲਈਏ ਥੋੜੇ ਜਿਹਾ।
ਕੋਈ ਨਹੀਂ, ਹਾਂਜੀ।
ਥੋੜਾ ਥੋੜਾ ਭਾਈ ਢਿੱਡ ਭਰ ਗਿਆ ਵਾ, ਬਹੁਤ ਕੇਕ ਖਿਲਾਤਾ ਜੀ। ਚਲੋ ਮਾਤਾ, ਖਿਲਾਓ ਭੈਣ ਜੀ ਨੂੰ, ਤੁਸੀਂ ਵੀ ਖਾਓ ਯਾਰ।
ਉਹਨੇ ਤੇ ਰੱਖ। ਉਹ ਦੇ ਦੋ ਸਾਹਿਬ ਦਾ
ਹੁਣ ਤੂੰ ਕਿੱਥੇ ਚੱਲੀ?
ਹੂੰ, ਤੁਸੀਂ ਵੀ ਖਾਣਾ? ਉਹ ਤੁਹਾਡੇ ਕੋਲ ਬਿਸਕੁਟ ਆ।
ਹੁਣ ਵੀਰ ਦੇ ਪਰਿਵਾਰ ਵੱਲੋਂ ਪ੍ਰਸ਼ਾਦੇ ਦਾ ਪ੍ਰਬੰਧ ਕੀਤਾ ਗਿਆ ਤੇ ਆਪਾਂ ਛਕੀਏ ਪ੍ਰਸ਼ਾਦਾ। ਕਿਉਂ ਮਾਤਾ ਜੀ, ਥੋੜਾ ਥੋੜਾ ਛਕ ਲਈਏ ਇੰਡੀਆ ਵਾਲਾ, ਫਿਰ ਜਾ ਕੇ ਬਾਹਰਲਾ ਛਕਿਓ। ਪ੍ਰਬੰਧ ਪੂਰਾ ਮੈਂ ਕਿਹਾ ਜੀ, ਦੇਖੋ ਨਾਲ ਬਾਸਮਤੀ ਦੇ ਚੌਲ, ਆਲੂ ਗੋਭੀ ਦੀ ਸਬਜ਼ੀ, ਨਾਲ ਦਾਲ ਤੇ ਪ੍ਰਸ਼ਾਦੇ। ਇੱਧਰ ਆ ਲੈ। ਹਾਂਜੀ, ਪ੍ਰਸ਼ਾਦੇ ਵੀ ਆ ਭਾਈ ਸਾਹਿਬ, ਛਕੋ ਛਕੋ। ਤੇ ਆਪਾਂ ਵੀ ਛਕ ਲਈਏ ਪ੍ਰਸ਼ਾਦਾ, ਫੇਰ ਕਰਦੇ ਹਾਂ ਗੱਲਬਾਤ। ਤੇ ਮਾਤਾ ਹੁਣ ਤੋਰਦੇ ਆ ਇੱਥੋਂ, ਗੱਡੀ ਆਉਣ ਵਾਲੀ ਆ। ਬਾਬਾ ਜੀ, ਸਹੀ ਹੈ ਜੀ। ਹਾਂ।
ਬਾਏ ਬਾਏ ਕਰ ਦੋ, ਬਾਏ ਬਾਏ ਚਾਚੀ।
ਆ ਵੀ ਖੋਲ ਲਵਾਂਗੇ ਨਾ।
ਤੁਸੀਂ ਮੈਨੂੰ ਛੱਡਣ ਜਾਣਾ? ਕਿੱਥੇ ਛੱਡਣ ਜਾਓਗੇ ਤੁਸੀਂ ਮੈਨੂੰ?
ਮੈਂ ਚੜਾਉਂਗਾ।
ਮੈਨੂੰ ਚੜਾਉਂਗੇ ਤੁਸੀਂ? ਕੱਚ ਚੜਾਉਣਾ ਮੈਨੂੰ?
ਮੈਂ ਦਾਦ ਤੇ ਪੁਰਾਣੇ ਤੋਂ ਛੋਟੇ ਤੋਂ।
ਜਹਾਜ਼।
ਉਹ ਤਾਂ ਵੱਡਾ ਆ।
ਲੋ ਜੀ, ਤਿਆਰੀਆਂ ਹੋ ਗਈਆਂ ਜਾਣ ਦੀਆਂ।
ਗੜਵੀ ਫੜ, ਗੜਵੀ ਪਾਣੀ। ਪੀ ਲੈ, ਪੀ ਲੈ, ਪੀ ਲੈ, ਪੀ ਲੈ, ਪੀ ਲੈ। ਆ ਤਾਂ ਤੂੰ ਦੇ ਦੇ।
ਦੋਏ ਪੀ ਲਓ। ਚਲ ਆ ਜਾਓ।
ਇਹ ਜੋ ਪਹਿਲੇ ਦੇ
ਉਧਰ ਦੇਖ ਅਮਰਿਤ।
ਇੱਧਰ ਦੇਖੋ। ਟੁੱਟ ਪੈ ਜਾਏ ਕੰਬ ਚ ਪਾਉਂ ਹੈਗੇ ਤੇ ਟੁੱਟ ਪੈ ਕੰਬ ਚ ਪਾ ਦੇ। ਕਿੱਥੇ ਹੈ ਨਹੀਂ ਰੁਪਈਏ ਪਾ ਦੇ।
ਚਲ ਆ ਪਾ ਦੇ, ਚੱਲ ਕੁਰਕੁਰੇ ਆ ਜਾਣੇ ਇਹਦੇ। ਚਲੋ ਜੀ, ਆ ਜਾਓ, ਚਲ ਆ ਜਾਓ, ਆ ਜਾਓ।
ਕੁਰਕੁਰੇ ਲੈ।
ਉਹ ਮੈਂ ਕਿੱਦਾਂ ਪੜਾ ਕਹਿੰਦੀ।
ਮੇਰੇ ਕੋ ਫੜਾ ਲਾ, ਮੇਰੇ ਕੋ ਫੜਾ ਲਾ।
ਹੁਣ ਨਹੀਂ, ਹੁਣ ਕਿੱਥੇ?
ਉਹ ਥੋੜਾ ਹੀ ਆ।
ਇੱਥੇ ਕੁਰਸੀ ਲਾ ਕੇ ਬਹਿ ਜਾਓ ਉੱਥੇ 10 ਮਿੰਟ, 2 ਮਿੰਟ ਬਹਿ ਜਾਓ।
ਲੈ।
ਕੁਰਸੀ ਲਾ ਕੇ ਇੱਥੇ ਬਹਿ ਜਾਓ। ਇਹਨੂੰ ਬੰਨ ਲੈਂਦੇ
ਚਲੋ ਬਈ।
ਕਾਗਜ਼ ਰਹਿ ਗਿਆ, ਦੇਖ ਲੈ ਉਹ ਮੁੰਡੇ ਨੂੰ।
ਲਾ ਦੂੰਗਾ, ਲਾ ਦੂੰਗਾ, ਲਾ ਦਾਂਗੇ, ਲਾ ਦਾਂਗੇ।
ਲਾ ਦੇ ਬਸ। ਇੱਥੇ ਬਹਿ ਜਾਓ, ਕੁਰਸੀਆਂ ਲਾ ਲਓ।
ਲਓ ਜੀ, ਬਾਈ ਹੁਣਾਂ ਦੇ ਮਾਤਾ ਦੀ ਟੈਚੀ ਸਾਰੇ ਆਪਾਂ ਛੱਤ ਤੇ ਰੱਖਤੇ ਆ। ਗੱਡੀ ਲੱਗਾ ਸੀਗਾ ਤੇ ਇਹਨਾਂ ਲੱਗੀ ਹੁਣ ਬਣਾਈ ਤੇ ਫਿਰ ਆਹ ਗੱਡੀ 'ਚ ਬਾਈ ਹੁਣੀ ਜਾਣਗੇ ਨਾਲ ਮਾਤਾ ਜੀ। ਤੇ ਇੱਧਰ ਸਾਡਾ ਸੁਰਿੰਦਰ ਹੈ। ਸੁਰਿੰਦਰ ਦੀਆਂ ਮੌਜਾਂ ਹੁਣ ਮਾਮਾ ਕੱਲੇ ਦੀਆਂ ਹਨਾ। ਹਾਂ, ਸਹੀ ਹੈ, ਸਹੀ ਹੈ ਕਾਕਾ। ਕੋਈ ਨਹੀਂ, ਕੋਈ ਨਹੀਂ, ਹੌਸਲਾ ਰੱਖ, ਹੌਸਲਾ ਰੱਖ, ਬਸ ਹੌਸਲਾ ਰੱਖ। ਕੋਈ ਨੀ। ਰੱਸੀਆਂ ਰੁੱਸੀਆਂ ਪਾ ਕੇ ਕਰਦੇ ਆ ਪੱਕਾ ਪਹਿਲਾਂ ਟੈਚੀਆਂ ਨੂੰ ਤੇ ਫੇਰ ਤੋੜਦੇ ਦਿੱਲੀ ਵੱਲ ਨੂੰ ਬਾਈ ਉਹਨਾਂ ਨੂੰ। ਜੀ ਬਾਈ ਉਹਨਾਂ ਨੇ ਐਨ ਤਰਪਾਲ ਤਰਪੂਲ ਪਾ ਕੇ ਤਾਂ ਬੈਕ ਕਰਤੇ ਪੈਕ ਤੇ ਰੱਸੀ ਬਣਾਈ ਜਾਂਦੇ ਸਾਰੇ ਨੇ ਰਲ ਮਿਲ ਕੇ। ਮੀਂਹ ਦਾ ਮੌਸਮ ਹੈ, ਕਹਿੰਦੇ ਪਤਾ ਨਹੀਂ ਕਿੱਥੇ ਮੀਂਹ ਆ ਜਾਣਾ ਆ, ਤੇ ਡਰਾਈਵਰ ਸਾਹਿਬ ਪੂਰੀ ਟੈਨਸ਼ਨ ਲੈ ਕੇ ਕੰਮ ਕਰਦੇ ਹੋਏ ਆਣ ਲੱਗੇ। ਜੋਬਨ ਬਾਈ ਮਾਝਾ ਪੀਆ ਜਾਂਦਾ ਹੋਇਆ, ਉਹ ਵੀ ਪੰਜਾਬ ਦਾ, ਇੰਡੀਆ ਦਾ ਮਾਝਾ। ਜਾਂਦੀ ਵਾਰ ਕਹਿੰਦਾ ਪੀ ਲਈਏ, ਉੱਥੇ ਜਾ ਕੇ ਉੱਧਰਲਾ ਪੀਣਾ ਨਾ। ਕਿਉਂ ਭਾਜੀ? ਲੋ ਬਾਈ, ਗੱਡੀ ਹੋਣ ਲੱਗੀ ਬਾਹਰ ਤੇ ਐਨ ਤਿਆਰ ਬਰ ਤਿਆਰ ਆ। ਇਹ ਸਾਡੇ ਡਰਾਈਵਰ ਸਾਹਿਬ। ਡਰਾਈਵਰ ਸਾਹਿਬ, ਕੀ ਹਾਲ ਚਾਲ ਆ?
ਤੁਸੀਂ ਸੁਣਾਓ।
ਕੀ ਨਾਮ ਬਾਈ ਜੀ ਆਪਣਾ?
ਮੇਰਾ ਨਾਮ ਮਨਦੀਪ ਜੀ।
ਮਨਦੀਪ ਸਿੰਘ ਬਾਈ ਦਾ ਨਾਂ ਆ।
ਹਾਂਜੀ, ਪਿੰਡ ਮੋਰੋਂ ਆ ਜੀ।
ਠੀਕ ਹੈ ਬਾਈ ਜੀ।
ਹਾਂਜੀ, ਹੋਰ ਸੁਣਾਓ ਭਾਜੀ?
ਬਹੁਤ ਵਧੀਆ ਭਾਜੀ।
ਪਹਿਲਾਂ ਤਾਂ ਵਧਾਈਆਂ ਤੁਹਾਨੂੰ ਜੀ।
ਤੁਹਾਨੂੰ ਬਹੁਤ ਬਹੁਤ ਬਾਈ।
ਬਾਹਰ ਨੂੰ ਚੱਲੇ ਆ।
ਪਰ ਤੁਹਾਡਾ ਆਪਣਾ ਦਿਲ ਨਹੀਂ ਕਰਦਾ?
ਹਾਂਜੀ।
ਇੰਨੇ ਬੰਦੇ ਚਾੜ ਕੇ ਆਉਂਦੇ ਤੁਸੀਂ?
ਹਾਂ।
ਆਪਣਾ ਦਿਲ ਨਹੀਂ ਕਰਦਾ?
ਬਣਦਾ ਹੀ ਨਹੀਂ, ਕੀ ਕਰੀਏ।
ਓਏ ਓ ਰੱਬਾ, ਕਿੰਨੇ ਕ ਬੰਦੇ ਚਾੜਦੇ ਅੱਜ ਤੱਕ?
ਭਾਜੀ, ਗਿਣਤੀ ਨਹੀਂ, 12
ਟੱਬਰਾਂ ਟੱਬਰ ਹੈ। ਅੱਛਾ, ਲੈ ਬਾਈ ਕਹਿੰਦਾ ਗਿਣਤੀ ਨਹੀਂ, ਇੰਨੇ ਕ ਲੋਕ ਚਾੜਤੇ ਆ ਪ੍ਰਦੇਸਾਂ ਨੂੰ ਹੈ, ਆਪਣਾ ਨਹੀਂ ਬਣਿਆ ਬਾਈ ਕਹਿੰਦਾ। ਹੋਰ ਬਾਈ ਵਧੀਆ, ਚੜ੍ਹਦੀ ਕਲਾ।
ਬਾਕੀ ਮਹਾਰਾਜ ਦੀ ਕਿਰਪਾ, ਕੀ ਪਤਾ ਕਦੋਂ ਬਣਨਾ।
ਕਿਆ ਬਾਤ ਹੈ, ਕਿਆ ਬਾਤ ਹੈ। ਤੇ ਬਾਈ ਦਾ ਪਿੰਡ ਮੋਰੋ ਆ। ਟੈਕਸੀ ਚਾਹੀਦੀ ਹੋਵੇ, ਬਾਈ ਦਾ ਨੰਬਰ ਨੋਟ ਕਰੋ। ਬਾਈ ਬੋਲੋ।
86991।
ਅੱਛਾ ਜੀ।
70694।
ਠੀਕ ਹੈ ਬਾਈ ਜੀ।
ਅੱਜ ਜ਼ਰੂਰ ਆਪਣੀ ਗੱਡੀ ਪ੍ਰਾਈਵੇਟ ਚੱਲੀ, ਉੱਦਾਂ ਆਪਣੀ ਹੁੰਦੀ ਆ ਪਰਮਿਟ ਗੱਡੀਆਂ।
ਠੀਕ ਆ ਜੀ। ਬਾਈ ਨੂੰ ਜਦੋਂ ਮਰਜ਼ੀ ਕੰਟੈਕਟ ਕਰੋ ਜੇ ਗੱਡੀ ਚਾਹੀਦੀ ਆ, ਦਿੱਲੀ ਏਅਰਪੋਰਟ ਚਾਹੇ ਕਿਤੇ ਵੀ ਤੁਸੀਂ ਜਾਣਾ ਆ। ਤੇ ਇੱਧਰ ਤਿਆਰੀਆਂ ਹੋ ਗਈਆਂ ਸਾਰਿਆਂ ਦੀਆਂ। ਮਾਤਾ ਦਾ ਮੂੰਹ ਜਿਹੜਾ ਨਿੱਕਾ ਜਿਹਾ ਹੋਇਆ ਆ, ਜਾਣਾ ਪੈ ਰਿਹਾ ਆ। ਇੱਧਰ ਸਾਡੇ ਬਾਈ ਹੁਣੀ, ਜੋਬਨ ਹੁਣੀ, ਨਾਲ ਸਾਰਾ ਪਰਿਵਾਰ ਜਿਹੜਾ ਤੋਰਨ ਆਇਆ ਆ, ਅੱਖਾਂ ਨਮ ਦੇ ਨਾਲ ਤੋਰ ਰਿਹਾ ਆ। ਇੱਧਰ ਸਾਡੀ ਮਾਤਾ ਦੀਆਂ ਵੀ ਅੱਖਾਂ ਗਿੱਲੀਆਂ ਹੋ ਗਈਆਂ। ਲੈ ਤਾਂ ਦੱਸ, ਉਹ ਬਸ ਇਦਾਂ ਨਹੀਂ ਕਰਨੀ। ਆਏ ਹਾਏ, ਇਦਾਂ ਨਹੀਂ, ਇਦਾਂ ਨਹੀਂ ਕਰਨੀ। ਇੱਧਰ ਵੀ ਅੱਖਾਂ ਗਿੱਲੀਆਂ ਤੇ ਉੱਧਰ ਵੀ ਅੱਖਾਂ ਗਿੱਲੀਆਂ। ਪ੍ਰਦੇਸ਼ ਜਾਣਾ ਕਿਹੜਾ ਸੌਖਾ ਪਿਆ ਆ। ਅੱਖਾਂ ਨਹੀਂ, ਨਾ ਨਾ ਨਾ।
ਠੀਕ ਹੈ, ਇੱਕ ਲੈ ਲਓ।
ਪਰਦੇਸਾਂ ਦਾ ਇੱਦਾਂ ਹੀ ਮਾਲਕ ਤੰਦਰੁਸਤੀ ਦੇਵੇ।
ਮਾਤਾ ਜੀ ਆ ਜਾਓ, ਕਿੱਧਰ ਗਏ? ਆ ਇੱਧਰ।
ਬੇਬੇ ਆ ਜਾ, ਇੱਧਰ ਆ ਜਾ। ਠੀਕ ਹੈ ਡਰਾਈਵਰ ਸਾਹਿਬ।
ਓਕੇ ਜੀ ਭਾਜੀ।
ਧੰਨਵਾਦ ਤੁਹਾਡਾ ਬਹੁਤ ਬਹੁਤ, have a safe journey.
Thank you ਗੇੜਾ ਦੇਣ ਲਈ।
ਨਹੀਂ ਨਹੀਂ ਬਾਬਾ ਜੀ, ਗੇੜਾ ਤੁਹਾਡੀ ਕਿਸਮਤ, ਤੁਹਾਨੂੰ ਮਿਲ ਹੀ ਜਾਣਾ ਆ। ਤੇ ਬਹੁਤ ਵਧੀਆ ਨੇਚਰ ਹੈ ਬਾਈ ਹੁਣਾਂ ਦਾ, ਜ਼ਰੂਰ ਕੰਟੈਕਟ ਕਰਿਓ ਜਦੋਂ ਡਰਾਈਵਰ ਚਾਹੀਦਾ ਹੋਵੇ। ਤੇ ਲਓ ਜੀ, ਸਵਾਰੀਆਂ ਸਾਰੀਆਂ ਬਹਿ ਗਈਆਂ। ਹਾਂਜੀ ਹਾਂਜੀ ਭਾਈ, ਦੱਸ ਦਿਓ।
ਨੰਬਰ ਲਿਖ ਲਓ ਤੇ ਸੈਂਡ ਕਰ।
ਬਾਈ।
ਬੋਲੇ ਸੋ ਨਿਹਾਲ, ਸਤਿ ਸ੍ਰੀ ਅਕਾਲ। ਸੱਚੇ ਪਾਤਸ਼ਾਹ। ਠੀਕ ਹੈ ਬਾਈ ਜੀ। ਮਾਤਾ ਨੂੰ ਆਪਾਂ ਤੋਰਤਾ ਆ ਤੇ ਸਾਡੇ ਬਾਈ ਹੁਣੀ ਭਾਬੀ ਵੀ ਚਲ ਗਏ ਆ, ਤਾਂ ਹੁਣ ਨਿਆਣਾ ਤੋਂ ਆਪਾਂ ਵੀ ਲਈ ਇਜਾਜ਼ਤ। ਓਕੇ, ਬਾਏ ਬਾਏ ਕਰਦੇ ਸੀ, ਚੱਲੇ ਸੀ ਵੀ। ਓਕੇ, ਚੰਗਾ ਬਾਪੂ ਜੀ। ਸਾਰੇ ਜਿਹੜੇ ਸੱਜਣ ਮਿੱਤਰ ਤੋਰਨ ਆਏ ਸੀ। ਹਾਂਜੀ ਹਾਂਜੀ। ਲਓ ਜੀ, ਮਾਤਾ ਜੀ ਚਲ ਗਏ ਦਿੱਲੀ ਵੱਲ ਨੂੰ ਤੇ ਉਡਾਰੀ ਮਾਰ ਜਾਣਗੇ ਹੋਰ ਥੋੜੀ ਦੇਰ ਨੂੰ, ਕਿਉਂ ਜੀ? ਤੇ ਆਪਾਂ ਵੀ ਇਸ ਪਿੰਡ ਤੋਂ, ਕਿਹੜਾ ਪਿੰਡ ਸੀ ਬਾਬਾ ਜੀ ਇਹ? ਇਹ ਲਾਂਦੜਾ, ਲਾਂਦੜਾ ਪਿੰਡ ਆ ਜੀ। ਤੇ ਇੱਥੋਂ ਆਪਾਂ ਵੀ ਚੱਲੀਏ ਪਿੰਡ ਵੱਲ ਨੂੰ। ਗੱਡੀ 'ਚ ਡਰਾਈਵਰ ਸਾਹਿਬ ਸਾਡੇ ਬਹਿ ਚੁੱਕੇ, ਫੁੱਲਾਂ ਵਾਲੀ ਕਮੀਜ਼ ਪਾਈ ਅੱਜ ਤੇ ਕਹੀ ਜਾਂਦਾ ਮੇਰੀਆਂ ਫੋਟੋਆਂ ਕਰ ਦਿਓ, ਮੇਰੀਆਂ ਫੋਟੋਆਂ ਕਰ ਦਿਓ ਵਧੀਆ ਜਿਹੀਆਂ। ਤੇ ਪਿੱਛੇ
ਹਾਂ ਯਾਰ, ਕਿਹੜੀ ਗੱਲ ਹੁੰਦੀ ਆ ਯਾਰ।
ਪਿੱਛੇ ਸਾਡਾ
ਮੈਂ ਹੁਣ ਕਰਾਉਣੀਆਂ ਨਹੀਂ ਫੋਟੋਆਂ ਯਾਰ।
ਸੀਨ ਕੱਟ ਕਰੋ।
ਸੀਨ ਕੱਟ ਕਰੋ ਯਾਰ। ਹੱਦ ਹੋਈ ਆ।
ਇਹ ਤਾਂ ਆ
ਜੱਟ ਤੁਹਾਡਾ ਡੌਂਕੀ ਲਾ ਕੇ ਨਹੀਂ ਗਿਆ।
ਤੇ ਆਪਾਂ ਚੱਲਦੇ ਪਿੰਡ ਨੂੰ ਜੀ। ਵੀਡੀਓ ਨੂੰ ਲਾਈਕ, ਸ਼ੇਅਰ, ਕਮੈਂਟ ਜ਼ਰੂਰ ਕਰਿਓ ਤੇ ਮਿਲਦੇ ਕਿਸੇ ਅਗਲੀ ਵੀਡੀਓ 'ਚ, ਕਿਉਂ ਬਾਈ ਜੀ? ਠੀਕ ਹੈ ਜੀ। ਤੇ ਚੈਨਲ ਨੂੰ ਯਾਰ ਸਬਸਕ੍ਰਾਈਬ ਕਰ ਲਈਓ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।